ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਅੱਜ ਆਪਣੇ ਕੋਲ ਦੋ ਮੱਝਾਂ ਸੇਲ ਵਾਸਤੇ ਨੇ ਕਿ ਤੀਜੇ ਸੂਏ ਝੋਟੀ ਹੈਗੀ, 10 ਕੁ ਦਿਨਾਂ ਦੇ ਲਗਭਗ ਸੂਈ ਵੀ ਹੋਵੇ। ਖੁੱਲੇ ਕੱਦ ਦੀ ਆ, ਲੇਵਾ ਜ਼ਰੂਰ ਥੋੜਾ ਟਾਈਟ ਦਿਖਾਉਂਦੀ, ਦੁੱਧ ਖੁੱਲ੍ਹਾ ਗਾ। 9-10 ਕੁ ਦਿਨਾਂ ਦੇ ਲਗਭਗ ਸੂਈ ਵੀ ਆ, ਅੱਡਰ ਸਾਫ਼ ਆ ਬਿਲਕੁਲ। ਤੇ ਦੁੱਧ ਵੀ ਇਹ 14 ਕਿਲੋ ਦੇ ਲਗਭਗ ਕਰੀ ਖੜੀ, 14 ਕਿਲੋ ਤੋਂ ਬਾਹਰ ਬਾਹਰ ਹੋਊ। ਸਾਫ਼ ਅੱਡਰ, ਨਰਮ ਚਵਾਈ ਆ ਬਿਲਕੁਲ। ਤੇ ਬਾਕੀ ਅਜੇ ਆਪਣੇ ਕੋਲੇ ਆਈ ਹੋਈ ਹੈ, ਇਹ 2 ਦਿਨ ਹੀ ਹੋਏ ਇਹਨਾਂ ਨੂੰ ਆਈ ਨੂੰ। ਆਪਾਂ ਇਹਦਾ ਬੱਚਾ ਮਗਰ ਜੈਡ ਬਲੈਕ ਕੱਟਾ ਗਾ। ਤੇ ਮੀ 15 ਕਿਲੋ ਨੂੰ ਦੁੱਧ ਸੀਗਾ ਇਹਦੇ ਥੱਲੇ, ਵਧੀਆ ਦੁੱਧ ਤੇ ਹੋ ਸਕਦਾ 17-18 ਕਿਲੋ ਦੁੱਧ ਤੇ ਵੀ ਜਾਵੇ ਇਹ। ਇਹਦੀ ਆਪਾਂ ਇੱਕ ਦੋ ਦਿਨਾਂ ਤੱਕ ਪੂਰੀ ਚਵਾਈ ਦੀ ਵੀਡੀਓ ਵੀ ਪਾਵਾਂਗੇ, ਥੋੜੀ ਚਵਾਈ ਦਿਖਾਈ ਵੀ ਤੁਸੀਂ ਦੇਖ ਵੀ ਲਿਓ। ਪੂਰੀ ਸਾਫ਼ ਆ ਗਈ, ਤੀਜਾ ਸੂਆ, ਪਿੱਠ ਪੁੜੇ ਦੀ ਵਜਨ ਵੀ ਪੂਰਾ ਝੋਟੀ 'ਚ, ਬਰੀਕੀ ਪੂਰੀ, ਅੱਡਰ ਜ਼ਰੂਰ ਥੋੜਾ ਟਾਈਟ ਦਿਖਾਉਂਦੀ ਆ। ਮਗਰ ਇਹਦੇ ਕੱਟਾ ਗਾ, 9-10 ਕੁ ਦਿਨਾਂ ਦੇ ਲਗਭਗ ਸੂਈ ਵੀ ਆ। ਇੱਕ ਪਹਿਲਣ ਝੋਟੀ, ਉਹਦੀ ਵੀ ਡਿਟੇਲ ਦਿਖਾਵਾਂਗੇ ਤੁਹਾਨੂੰ ਸਾਰੀ। ਬਿਲਕੁਲ ਨਰਮ ਚਵਾਈ ਆ, ਠੰਡੀ ਸੀਲ ਆ। ਵੀਡੀਓ ਆਪਣੀ ਪਈ ਨਹੀਂ ਹੁਣ ਕਾਫੀ ਟਾਈਮ ਹੋ ਗਿਆ, ਮਹੀਨੇ ਤੋਂ ਉੱਤੇ ਹੋ ਗਿਆ ਲਗਭਗ ਵੀਡੀਓ ਪਈ ਨੂੰ। ਕੁਛ ਤਾਂ ਪਸ਼ੂ ਵਿੱਚ ਹੈਗੇ ਸੀ, ਆਪਾਂ ਸੇਲ ਸੂਲ ਕਰਤੇ, ਕੋਈ ਚਲੋ ਝੋਨਾ ਝੋਨਾ ਲਾਉਣ ਲੱਗੇ ਉਲਝ ਗਏ ਥੋੜੇ, ਹੁਣੀ ਸਟਾਰਟ ਕਰਿਆ ਕੰਮ ਦੁਬਾਰੇ। ਇਹ ਇਹਦਾ ਬੱਚਾ ਗਾ, ਛੋਟਾ ਸਿੰਗ ਆ ਬਿਲਕੁਲ। ਰੇਟ ਆਪਾਂ ਇਹਦਾ ਇੱਕ ਦੋ ਦਿਨ ਦੇਖ ਲਈਏ, ਦੁੱਧ ਦੇ ਹਿਸਾਬ ਨਾਲ ਹੋਏ ਹਿਸਾਬ ਨਾਲ ਰੇਟ ਤੁਹਾਨੂੰ ਕਨਫਰਮ ਕਰਾਂਗੇ। ਤੇ ਇੱਕ ਇਹਦੀ ਚਵਾਈ ਵੀ ਤੁਹਾਨੂੰ ਥੋੜੀ ਜਿਹੀ ਇੱਕ ਦੋ ਦੋ ਧਾਰਾਂ ਮਾਰ ਕੇ ਦਿਖਾਉਣੇ ਆ। ਬਿਲਕੁਲ ਨਰਮ ਚਵਾਈ ਆ, ਪੂਰੀ ਮੋਟੀ ਧਾਰ ਪੈਂਦੀ ਆ। ਤੇ ਸਫਰ ਚੋਂ ਦੀ ਦਾ ਵੀ ਤੁਹਾਨੂੰ ਦੁੱਧ ਦਿਖਾਉਣਾ ਇਹਦਾ, ਕਿੱਲਾ ਬਦਲਣ ਤੋਂ ਬਾਅਦ ਵੀ ਦੁੱਧ ਵੀ ਇਹਨੇ ਬਹੁਤ ਲੰਮਾ ਟਾਈਮ ਦਿੱਤਾ ਹੋਇਆ, ਆਪਣੇ ਮਿੱਤਰ ਪਿਆਰਿਆਂ ਕੋਲ ਸੀਗੀ ਪਹਿਲਾਂ ਵੀ ਇਹ। ਬਰੀਕੀ ਵੀ ਤੁਸੀਂ ਦੇਖ ਸਕਦੇ ਹੋ, ਦੁੱਧ ਵੀ ਤੁਸੀਂ ਦੇਖ ਸਕਦੇ ਹੋ, ਰਿਫਟਾਂ ਤੋਂ ਥੋੜਾ ਜਿਹਾ ਥੱਲੇ ਆ। ਆਪਣੀ ਬਾਲਟੀ 'ਚ 11 ਕਿਲੋ ਦੁੱਧ ਪੈਂਦਾ ਚ ਠੰਡਾ, 6 6.5 ਕਿਲੋ ਦੁੱਧ ਚੋਣ ਚੋਣ ਦਾ ਹੋਊ। ਚਲੋ ਕੋਈ ਕੱਟੇ ਨੂੰ ਵੀ ਚੰਗਾਇਆ, ਬੱਚਾ ਚੰਗਾ ਕੇ ਦੁੱਧ ਇਹ 6 6.5 ਕਿਲੋ ਦੁੱਧ ਦੇ ਲਗਭਗ ਹੋਊਗਾ। ਇਹ ਕਿ ਪਹਿਲਣ ਝੋਟੀ ਆ, ਖੁੱਲਾ ਕੱਦ ਆ, ਚਾਰ ਦੰਦ ਆ ਇਹ। 10 ਕਿਲੋ ਦੁੱਧ ਦੇ ਥੱਲੇ ਹੋਊ ਇਸ ਟਾਈਮ ਕੰਡੇ ਵਾਲਾ ਤਿਆਰ। ਲੇਵੇ ਦੀ ਸਾਫ਼ ਆ, ਕੱਦ ਪੂਰਾ ਖੁੱਲਾ ਗਾ, ਮਗਰ ਇਹਦੇ ਕੱਟਾ ਗਾ। ਤੇ ਇਹਦਾ 1 ਲੱਖ ਰੁਪਈਆ ਲੈਣ ਦੇਣਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਮੱਝ ਦਾ ਰੇਟ ਆਪਾਂ ਇੱਕ ਦੋ ਦਿਨਾਂ ਤੱਕ ਦੁਬਾਰੇ ਵੀਡੀਓ ਪਾਵਾਂਗੇ, ਤੁਹਾਨੂੰ ਫਿਰ ਉਹ ਹਿਸਾਬ ਨਾਲ ਦੱਸਾਂਗੇ। ਤੇ ਇਹ ਹੋਊਗੀ 15-18 ਕੁ ਦਿਨਾਂ ਦੇ ਲਗਭਗ ਸੂਈ ਵੀ ਹੋਊ ਝੋਟੀ ਇਹ, ਚਾਰ ਦੰਦ ਆ, ਖੁੱਲੀ ਚਾਰੂ ਆ, ਕੱਦ ਪੂਰਾ, ਲਿੱਸੀ ਜ਼ਰੂਰ ਥੋੜੀ ਜਿਹੀ ਹੈਗੀ, ਉਹ ਕੱਦ ਕੁੱਦ ਬਹੁਤ ਆ ਝੋਟੀ ਦਾ, ਲੇਵਾ ਸਾਫ਼ ਆ, ਲੇਵਾ ਵੀ ਵਧੀਆ ਦਿਖਾਉਂਦੀ ਆ। ਪਹਿਲਾ ਸੂਆ, ਚਾਰ ਦੰਦ ਆ ਇਹ ਮੂੰਹੋਂ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ। ਇਹ ਬੱਚਾ ਇਹਦਾ, ਮਗਰ ਕੱਟਾ ਗਾ। ਲੇਵਾ ਵੀ ਵਧੀਆ ਦਿਖਾਉਂਦੀ ਅੱਗੇ ਨੂੰ ਵੀ ਪਿੱਛੇ ਨੂੰ ਵੀ। ਇਹ ਆਪਾਂ ਥੋੜੀ ਜਿਹੀ ਵੀਡੀਓ ਵੀ ਬਣਾਈ ਸੀ, ਤੁਸੀਂ ਅੰਦਾਜ਼ਾ ਲਾ ਸਕਦੇ, ਪਿੱਛੇ ਨੂੰ ਵੀ ਲੇਵਾ ਵਧੀਆ ਦਿਖਾਉਂਦੀ ਆ, ਅੱਗੇ ਨੂੰ ਵੀ। ਅਗਲੇ ਸੂਏ ਵਧੀਆ ਬਣਨ ਵਾਲੀ ਝੋਟੀ ਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ। 1 ਲੱਖ ਰੁਪਈਆ ਰੇਟ ਆ ਇਹਦਾ ਝੋਟੀ ਦਾ।